ਬੀਜਦਾ ਉਹ ਹੈ ਪੁੱਤ ਵੱਖਰਾ,
ਬੀਜਦਾ ਉਹ ਹੈ ਪੁੱਤ ਵੱਖਰਾ।
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ।
ਉਹਨਾਂ ਕੰਡਿਆਂ ਤੇ ਤੈਨੂੰ ਵੀ ਪੈਰ ਤਾਂ ਰੱਖਣਾ ਪੈਣਾ ਏ।
ਉਹਨਾਂ ਕੰਡਿਆਂ ਤੇ ਤੈਨੂੰ ਵੀ ਪੈਰ ਤਾਂ ਰੱਖਣਾ ਪੈਣਾ।
ਉਹਨਾਂ ਕੰਡਿਆਂ।
ਅੱਜ ਦੀ ਇਸ ਨਵੀਂ ਸਵੇਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਇੱਕ ਸੌ ਤਿੰਨ ਨੰਬਰ ਜ਼ਬੂਰ ਦੀ ਗਿਆਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਜਿੰਨਾ ਉੱਚਾ ਆਕਾਸ਼ ਧਰਤੀ ਉੱਤੋਂ ਹੈ, ਇੰਨੀ ਵੱਡੀ ਉਹਦੀ ਦਇਆ ਉਹਦੇ ਡਰਨ ਵਾਲਿਆਂ ਉੱਤੇ ਹੈ। ਇਸ ਵਚਨ ਵਿੱਚ ਦਾਊਦ ਦੱਸਦੇ ਹਨ ਕਿ ਪਰਮੇਸ਼ਰ ਕਿਸ ਤੇ ਆਪਣੀ ਦਇਆ ਨੂੰ ਦਿਖਾਉਂਦੇ ਹਨ। ਊਜ ਦੇਸ਼ ਦੇ ਵਿੱਚ ਅਯੂਬ ਨਾਮ ਦਾ ਇੱਕ ਵਿਅਕਤੀ ਸੀ, ਜਿਹੜਾ ਕਿ ਬਹੁਤ ਹੀ ਧਨੀ ਵਿਅਕਤੀ ਸੀ। ਉਸ ਦੀ ਸਖਤ ਪ੍ਰੀਖਿਆ ਹੋਈ, ਜਿਸ ਵਿੱਚ ਉਸਨੇ ਇੱਕ ਹੀ ਦਿਨ ਦੇ ਵਿੱਚ ਆਪਣੀ ਸਾਰੀ ਸੰਪਤੀ, ਆਪਣੀ ਸਾਰੇ ਦੌਲਤ ਨੂੰ, ਆਪਣੇ ਸਾਰੇ ਨੌਕਰ ਚਾਕਰ ਔਰ ਤੇ ਉਸਦੇ ਸੱਤ ਪੁੱਤਰ ਅਤੇ ਤਿੰਨ ਧੀਆਂ ਨੂੰ ਉਸਨੇ ਗਵਾ ਲਿਆ। ਉਸ ਦਾ ਪੂਰਾ ਸਰੀਰ ਫੋੜਿਆਂ ਦੇ ਨਾਲ ਭਰ ਗਿਆ ਸੀ ਤੇ ਉਹ ਆਪਣੇ ਅੰਗਾਂ ਨੂੰ ਖਰੋਚਦਾ ਹੋਇਆ ਅਤੇ ਰਾਖ ਦੇ ਵਿੱਚ ਬੈਠਾ ਹੋਇਆ ਸੀ। ਇਸ ਸਭ ਦੇ ਬਾਵਜੂਦ ਵੀ ਅਯੂਬ ਪਰਮੇਸ਼ਰ ਤੋਂ ਡਰਦਾ ਸੀ ਤੇ ਉਹ ਪਰਮੇਸ਼ਰ ਵਿੱਚ ਵਿਸ਼ਵਾਸ ਰੱਖਦਾ ਸੀ ਤੇ ਵਚਨ ਜਾਂ ਕਰਮ ਤੋਂ ਪਰਮੇਸ਼ਰ ਦੇ ਖਿਲਾਫ ਉਸਨੇ ਕੋਈ ਪਾਪ ਨਾ ਕੀਤਾ। ਪਰਮੇਸ਼ਰ ਨੂੰ ਉਸ ਦੇ ਉੱਤੇ ਦਇਆ ਆਈ ਅਤੇ ਉਸ ਦੀ ਦਇਆ ਉਸ ਤੇ ਪ੍ਰਗਟ ਵੀ ਕੀਤੀ ਗਈ। ਉਸਨੇ ਉਸ ਨੂੰ ਉਸ ਦੀ ਪਿਛੜੀ ਹੋਈ ਸੰਪਤੀ ਤੋਂ ਦੋ ਗੁਣਾ ਜ਼ਿਆਦਾ ਉਸ ਨੂੰ ਦੇ ਦਿੱਤਾ। ਜਿੰਨੀ ਸੰਪਤੀ ਉਸ ਦੇ ਕੋਲ ਪਹਿਲਾਂ ਸੀ, ਉਸ ਤੋਂ ਵੀ ਦੋ ਗੁਣਾ ਜ਼ਿਆਦਾ ਉਸ ਨੂੰ ਉਸਨੇ ਸੰਪਤੀ ਦਿੱਤੀ। ਲੇਕਿਨ ਉਸਦੇ ਫਿਰ ਤੋਂ ਸੱਤ ਪੁੱਤਰ ਅਤੇ ਤਿੰਨ ਬੇਟੀਆਂ ਹੋਈਆਂ। ਇਹ ਸੱਚ ਹੈ ਪਿਆਰੋ, ਪਰਮੇਸ਼ਰ ਉਹਨਾਂ ਲੋਕਾਂ ਤੇ ਇਹ ਸੱਚ ਹੈ ਮੇਰੇ ਪਿਆਰੋ, ਪਰਮੇਸ਼ਰ ਉਹਨਾਂ ਲੋਕਾਂ ਤੇ ਅਪਾਰ ਦਇਆ ਕਰਦਾ ਹੈ ਜੋ ਉਸ ਤੋਂ ਡਰਦੇ ਹਨ। ਉਹਨਾਂ ਨੂੰ ਸਾਰੀਆਂ ਮੁਸੀਬਤਾਂ ਤੇ ਹੱਥੋਂ ਅਤੇ ਮੌਤ ਤੋਂ ਵੀ ਉਹ ਬਚਾਉਂਦਾ ਹੈ, ਜਿਸ ਮੌਤ ਨੇ ਮਨੁੱਖ ਉੱਤੇ ਸਭ ਤੋਂ ਵੱਡੀ ਮੁਸੀਬਤ ਲਿਆ ਦਿੱਤੀ ਹੈ। ਇਸ ਕਾਰਨ ਮਨੁੱਖ ਨਰਕ ਦੀ ਸਜ਼ਾ ਦਾ ਭਾਗੀ ਬਣ ਗਿਆ ਹੈ। ਪਰਮੇਸ਼ਰ ਦੀ ਇੱਛਾ ਹੈ ਕਿ ਮਨੁੱਖ ਨੂੰ ਇਸ ਸੰਕਟ ਤੋਂ ਬਚਾ ਲਿਆ ਜਾਵੇ। ਇਸ ਲਈ ਉਹ ਉਹਨਾਂ ਲੋਕਾਂ ਤੇ ਦਇਆ ਕਰਦਾ ਹੈ ਜੋ ਉਸ ਤੋਂ ਡਰਦੇ ਹਨ ਅਤੇ ਯੀਸ਼ੂ ਮਸੀਹ ਵਿੱਚ ਵਿਸ਼ਵਾਸ ਕਰਦੇ ਹਨ, ਜੋ ਮਨੁੱਖ ਦੇ ਪਾਪਾਂ ਦੇ ਲਈ ਮਾਰਿਆ ਗਿਆ ਅਤੇ ਮੁਰਦਿਆਂ ਦੇ ਵਿੱਚੋਂ ਤੀਸਰੇ ਦਿਨ ਜੀ ਉੱਠਿਆ। ਉਹ ਉਹਨਾਂ ਦੇ ਪਾਪਾਂ ਨੂੰ ਮਾਫ ਕਰਦਾ ਹੈ ਅਤੇ ਉਹਨਾਂ ਨੂੰ ਸਦਾ ਦਾ ਜੀਵਨ ਦਿੰਦਾ ਹੈ। ਪਰਮੇਸ਼ਰ ਦਇਆ ਦੇ ਨਾਲ ਖੁਸ਼ ਹੁੰਦਾ ਹੈ ਪਿਆਰੋ। ਉਹ ਸਾਡੇ ਤੇ ਵੀ ਦਇਆ ਕਰਨ ਲਈ ਤਿਆਰ ਹੈ। ਪਰ ਕੀ ਤੁਸੀਂ ਉਸ ਤੋਂ ਡਰਨ ਵਾਲੇ ਹੋ? ਕੀ ਤੁਸੀਂ ਉਸ ਤੇ ਭਰੋਸਾ ਕਰੋਗੇ? ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।